ਇਹ ਜੋ ਸਮਾਗਮ ਰੱਖਿਆ ਗਿਆ, ਸਾਡਾ ਵੀਰ ਤੇਜਪਾਲ ਸਿੰਘ ਮਨੀ ਔਰ ਰਾਸ਼ਟਰੀ ਸੇਵਾ ਦਲ ਦੇ ਰਾਸ਼ਟਰੀ ਚੇਅਰਮੈਨ ਲਵ ਮੱਟੂ ਜੀ, ਸਰਦਾਰ ਮੇਜਰ ਸਿੰਘ ਲੁੰਦੜ ਪੰਜਾਬ ਚੇਅਰਮੈਨ ਤੇ ਸਰਦਾਰ ਪਰਮਜੀਤ ਸਿੰਘ ਗਿੱਲ, ਕੁਲਦੀਪ ਸਿੰਘ ਪੰਜਾਬ ਪ੍ਰਧਾਨ, ਹਰਜਿੰਦਰ ਸਿੰਘ ਸੁਲਤਾਨਵਿੰਡ, ਰਿੰਕੂ ਸੁਲਤਾਨਵਿੰਡ, ਦਵਿੰਦਰ ਸਿੰਘ ਜੀ ਤੇ ਸਾਡੇ ਬਲਵਿੰਦਰ ਸਿੰਘ ਸ਼ਹਿਰੀ ਪ੍ਰਧਾਨ ਸਾਹਿਬ ਅਤੇ ਇਲਾਕੇ ਦੀ ਸਮੂਹ ਸਾਧ ਸੰਗਤ ਜੀਓ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜਿਹੜਾ ਪ੍ਰੋਗਰਾਮ ਹੈ ਉਹ ਲਿਖਿਆ ਵਾ। ਮੈਂ ਤੁਹਾਨੂੰ
ਬੜੀ ਖੁਸ਼ੀ ਹੋਈ ਹੈ ਜਿਹੜੀ ਸਾਡੀ ਇਹ ਟੀਮ ਤੁਹਾਡੇ ਕੋਲ ਪਹੁੰਚੀ ਆ ਇਲਾਕੇ 'ਚ। ਮੈਂ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦਾ, ਇਹ ਜਿਹੜਾ ਸਾਡੀ ਟੀਮ 'ਚ ਜੁੜੇ ਆ। ਤੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰਾਂ ਨੂੰ, ਬੀਬੀਆਂ ਭੈਣਾਂ ਨੂੰ ਹੋਰ ਵੀ ਇਸ ਵੀਰ ਦੀ ਵਧਾਈ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਵਾਸਤੇ ਸੰਗਤ ਇਕੱਠੀ ਹੋਈ ਹੈ, ਵੀਰ ਇਕੱਠੇ ਹੋਏ, ਭੈਣ ਭਰਾ, ਇਹਨਾਂ ਨੂੰ ਜਿਹੜਾ ਅਹੁਦਾ ਦਿੱਤਾ ਗਿਆ, ਮਾਲਕ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ। ਇਸ ਵੀਰਾਂ ਦੇ ਨਾਲ ਆਪਣੇ ਵੀਰ ਨੂੰ, ਮਣੀ ਸਿੰਘ ਨੂੰ ਇਹੀ ਕਹਾਂਗਾ, ਵੀਰ ਨੂੰ ਇਹਨਾਂ ਦੇ ਨਾਲ ਤਨ ਨਾਲ ਤਨ ਜੋੜ ਕੇ ਇਹ ਸਮਾਜ ਦੇ ਨਾਲ ਜੁੜਨਾ ਚਾਹੀਦਾ। ਚੰਗੇ ਕੰਮਾਂ ਕਰਾਂਗੇ, ਗਾਂਹ ਸਾਡੇ ਬੱਚੇ ਵੀ ਅੱਛੇ ਕੰਮ ਕਰਨਗੇ। ਹੋਰ ਵੀ ਸਰਕਾਰਾਂ ਬਹੁਤ ਆਈਆਂ।
ਜੈ ਭਾਰਤ। ਅੱਜ ਮਣੀ ਭਾਈ ਦੇ ਘਰ ਮੀਟਿੰਗ ਰੱਖੀ ਗਈ ਹੈ ਔਰ ਬੜੇ ਹੀ ਮਾਨਯੋਗ ਸਾਡੇ ਮਟੂ ਸਾਹਿਬ ਜੀ, ਰਾਹੁਲ ਮਲਕ ਜੀ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਹਿਣਾ ਚਾਹੁੰਦਾ ਹਾਂ ਜੋ ਮਣੀ ਭਾਈ ਦੇ ਘਰ ਇਹਨਾਂ ਦੇ ਦਰਸ਼ਨ ਦਿੱਤੇ ਨੇ। ਵਾ- ਜੈ ਭੀਮ, ਜੈ ਭਾਰਤ।
ਤੋਂ ਪਹਿਲਾਂ ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਚੇਅਰਮੈਨ ਮੇਜਰ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਰਾਸ਼ਟਰੀ ਯੂਥ ਪ੍ਰਧਾਨ ਪਰਮਜੀਤ ਸਿੰਘ ਗਿੱਲ ਸਾਹਿਬ, ਉਹਨਾਂ ਦੇ ਨਾਲ ਪੰਜਾਬ ਦੇ chairman S C B C wing youth chairman Kuldeep Singh Baddal ji, ਮੌਜੂਦਾ ਸਰਪੰਚ, ਉਹਨਾਂ ਦੇ ਨਾਲ ਰਿੰਕੂ ਬਿਲੀਆ ਜੀ, ਰਜਿੰਦਰ ਭਾਜੀ ਪੰਜਾਬ ਵਾਈਸ ਚੇਅਰਮੈਨ, ਮੰਗਾ ਜੀ ਸ਼ਹਿਰੀ ਪ੍ਰਧਾਨ ਔਰ ਦਵਿੰਦਰ ਜੀ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਸਾਹਿਬ ਸਾਡੇ ਪ੍ਰਧਾਨ ਜੀ ਆਮ ਆਦਮੀ ਪਾਰਟੀ ਤੋਂ ਗੁਲਸ਼ਨ ਜੀ, ਔਰ ਜਿੰਨੇ ਵੀ ਸਾਥੀ ਇੱਥੇ ਮੌਜੂਦ ਆ, ਔਰ ਸਾਡੇ ਨਵ ਨਿਯੁਕਤ ਜਿਹੜੇ ਪਿਛਲੇ ਦਿਨੀ ਜਿਨ੍ਹਾਂ ਨੂੰ ਅਸੀਂ ਪ੍ਰਧਾਨ ਬਣਾਇਆ ਵਾ ਸਾਡੇ ਰਾਣਾ ਜੀ, ਔਰ ਅੱਜ ਦੀ ਜਿਹੜੀ ਸਿਰ ਤੇ ਜਿਹੜਾ ਤਾਜ ਰੱਖਿਆ ਜਾ ਰਿਹਾ ਵਾ ਤੇਜਪਾਲ ਮਣੀ ਜੀ ਦੇ, ਬੜੀ ਆਸ ਰੱਖਦੇ ਹਾਂ ਕਿ ਮਣੀ ਜੀ ਜਿਹੜੀ ਇਹ ਜ਼ਿੰਮੇਵਾਰੀ ਆ ਬੜੀ ਤਨ ਮਨ ਦੇ ਨਾਲ ਇਹਨੂੰ ਨਿਭਾਉਣਗੇ ਅਤੇ ਸਮਾਜ ਦੇ ਲੋਕਾਂ ਦੀ ਸੇਵਾ ਕਰਨਗੇ।
ਕਿਉਂਕਿ ਪਿਛਲੇ ਦਿਨ ਜਿਹੜਾ ਪ੍ਰੋਗਰਾਮ ਹੋਇਆ ਵਾ, ਕੋਈ ਲੰਬਾ ਬਹੁਤਾ ਸਮਾਂ ਨਹੀਂ ਪਿਆ, ਉਹਦੇ ਵਿੱਚ ਬੜੇ ਵਿਸਤਾਰ ਦੇ ਨਾਲ ਜਿਹੜਾ ਦੱਸਿਆ ਸੀ ਕਿ ਦਲਿਤ ਸੁਰੱਖਿਆ ਸੈਨਾ ਦੇ ਜਿਹੜੇ ਮਾਧਿਅਮ ਹੈ, ਜਿਹੜੇ ਜਿਹੜੀ ਉਹਦੀ ਐਕਟੀਵਿਟੀਆਂ ਵਾ, ਉਹ ਕੀ ਕੀਤੀਆਂ ਜਾਂਦੀਆਂ ਵਾ, ਉਹ ਪਿਛਲੇ ਦਿਨ ਹੀ ਸਾਰਿਆਂ ਨੂੰ ਜਾਗਰੂਕ ਕੀਤਾ ਸੀ। ਪਰ ਅੱਜ ਦੋ ਮੁੱਦਿਆਂ ਦੇ ਉੱਤੇ ਜਿਹੜੀ ਗੱਲ ਕਰਾਂਗੇ, ਸਤਿਕਾਰ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੋ ਗਿਆ ਵਾ। ਅੱਜ ਦੀ ਜਿਹੜੀ ਲੜਾਈ ਆ, ਨਾ ਜਾਤ ਨਾ ਪਾਤ ਨਾ ਧਰਮ ਦੀ ਲੜਾਈ ਆ। ਅੱਜ ਦੀ ਜਿਹੜੀ ਲੜਾਈ ਆ, ਮਾਣ ਤੇ ਸਤਿਕਾਰ ਦੀ ਲੜਾਈ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਕਿਸੇ ਨੂੰ ਸਤਿਕਾਰ ਬਹੁਤ ਜ਼ਰੂਰੀ ਆ। ਇਸ ਕਰਕੇ ਮੇਰੇ ਜਿੰਨੇ ਵੀ ਸਾਥੀ ਇੱਥੇ ਬੈਠੇ ਆ, ਜਿੰਨੇ ਵੀ ਦੋਸਤ ਬੈਠੇ ਆ, ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ ਵਾ, ਛੋਟੇ ਵੀਰ ਬੈਠੇ ਆ, ਉਹਨਾਂ ਨੂੰ ਇਹੀ ਬੇਨਤੀ ਆ ਵੀ ਆਪਣੇ ਵੱਡਿਆਂ ਦਾ ਸਤਿਕਾਰ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਹਾਨੂੰ ਬਜ਼ੁਰਗਾਂ ਦੀ ਜਿਹੜੀ ਦੁਆਵਾਂ ਲੱਗਣ ਤੇ ਜਿਹੜਾ ਤੁਹਾਨੂੰ ਆਉਣ ਵਾਲਾ ਸਮਾਂ ਜਿਹੜਾ ਤੁਹਾਡਾ ਵਧੀਆ ਆਵੇ। ਕਿਉਂਕਿ ਕਈ ਐਸੇ ਕੇਸ ਵੇਖਣ ਨੂੰ ਮਿਲਦੇ ਆ ਕਿ ਜਿੱਥੇ ਅੱਜ ਕੱਲ੍ਹ ਦੇ ਬੱਚੇ ਆਪਣੇ ਮਾਤਾ ਪਿਤਾ ਨੂੰ ਭੁੱਲ ਚੁੱਕੇ ਆ। ਦੋਸਤੋ, ਕਹਿੰਦੇ ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜ੍ਹਕਰ ਹੈ, ਕਿਉਂਕਿ ਗ੍ਰੰਥਾਂ 'ਚ ਵੀ ਲਿਖਿਆ ਗਿਆ, ਪਰਮ ਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਨੇ ਯੋਗ ਵਸ਼ਿਸ਼ਟ ਗ੍ਰੰਥ ਹੈਗਾ ਵਾ, ਉਹਦੇ ਵਿੱਚ ਲਿਖਿਆ ਵਾ ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜ੍ਹਕਰ ਹੈ। ਔਰ ਨਾਰੀ ਦਾ ਜਿਹੜਾ ਸਤਿਕਾਰ ਆ, ਉਹ ਬਹੁਤ ਉੱਚਾ ਸਤਿਕਾਰ ਆ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਉਹਨਾਂ ਨੇ ਵੀ ਇਸ ਦੇਸ਼ ਦੇ ਵਿੱਚ ਜਿੱਥੇ ਨਾਰੀ ਦਾ ਅਧਿਕਾਰ ਨਹੀਂ ਸੀ ਜੀਣ ਦਾ, ਉਹ ਨਾਰੀ ਨੂੰ ਇਸ ਦੇਸ਼ ਦੇ ਵਿੱਚ ਜਿਹੜੀ ਮਾਨਤਾ ਦਵਾਈ ਆ, ਵੋਟ ਪਾਉਣ ਦਾ ਅਧਿਕਾਰ ਦਵਾਇਆ ਵਾ, ਦੇ ਦੇਸ਼ ਦੇ ਵਿੱਚ ਕੰਮ ਕਰਨ ਦਾ ਅਧਿਕਾਰ ਜਿਹੜਾ ਦਵਾਇਆ ਵਾ, ਉਹ ਸਭ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਦੇਣ ਆ। ਇਸ ਕਰਕੇ ਦੋਸਤੋ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਇਕੱਲੇ ਦਲਿਤਾਂ ਦੇ ਮਸੀਹਾ ਨਹੀਂ, ਉਹਨਾਂ ਨੇ ਹਰ ਵਰਗ, ਹਰ ਜਾਤੀ ਤੇ ਹਰ ਧਰਮ ਦੇ ਲਈ ਬਰਾਬਰ ਦਾ ਅਧਿਕਾਰ ਸੰਵਿਧਾਨ ਦੇ ਵਿੱਚ ਲਿਖਿਆ ਵਾ। ਸੰਵਿਧਾਨ ਦੇ ਵਿੱਚ ਜਿਹੜੀ ਅੱਜ ਕਾਨੂੰਨ ਵਿਵਸਥਾ ਵਾ, ਉਹ ਸਾਰੇ ਦੇ ਵੱਲ ਔਰ ਸਾਰੇ ਦੇ ਨਾਲ ਸੇਮ ਹੈ, ਉਹ ਸਾਂਝੇ ਤੌਰ ਤੇ ਕੀਤੀ ਗਈ ਆ। ਉਹਦੇ ਵਿੱਚ ਕਿਤੇ ਵੀ ਬਾਬਾ ਸਾਹਿਬ ਨੇ ਵਿਤਕਰਾ ਨਹੀਂ ਪਾਇਆ, ਊਂਚ ਨੀਚ ਦੇ ਕਾਨੂੰਨ ਨਹੀਂ ਬਣਾਇਆ, ਹਰ ਕਾਨੂੰਨ ਬਰਾਬਰ ਦੇ ਅਧਿਕਾਰਾਂ ਨਾਲ ਬਣਾਇਆ ਗਿਆ ਵਾ। ਇਸ ਕਰਕੇ ਦੋਸਤੋ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਆ ਜਿਹੜੇ, ਉਹ ਸਾਡੇ ਦੇਸ਼ ਦੇ ਔਰ ਦੇਸ਼ ਦੇ ਲੋਕਾਂ ਦੇ ਲਈ ਪੂਰੇ ਬਰਾਬਰ ਦੇ ਅਧਿਕਾਰ ਲਈ ਜਿਹੜਾ ਸੰਵਿਧਾਨ ਲਿਖਿਆ ਵਾ। ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਸੰਵਿਧਾਨ ਬਾਰੇ ਜ਼ਰੂਰ ਦੱਸਣਾ ਚਾਹੀਦਾ ਵਾ। ਐਜੂਕੇਸ਼ਨ ਦੇ ਮਾਧਿਅਮ ਦੇ ਨਾਲ ਨਾਲ ਸੰਵਿਧਾਨ ਵੀ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ, ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇ ਬੱਚਿਆਂ ਨੂੰ ਵੀ ਕਿ ਭਾਰਤ ਰਤਨ, ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਇਸ ਦੇਸ਼ ਦੇ ਵਿੱਚ ਹੋਏ ਆ।
ਇਸ ਕਰਕੇ ਦੋਸਤੋ, ਅੱਜ ਜਿਹੜੀ ਮਣੀ ਨੂੰ ਜ਼ਿੰਮੇਵਾਰੀ ਦਿੱਤੀ ਜਾ ਰਹੀ ਆ, ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਅੱਜ ਇਹਨੂੰ ਦਿੱਤੀ ਜਾ ਰਹੀ ਆ ਤੇ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਦੀ ਪੂਰੀ ਟੀਮ ਵੱਲੋਂ ਦਿੱਤੀ ਜਾ ਰਹੀ ਆ। ਔਰ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਰਾਹੁਲ ਮਲਿਕ ਜੀ, ਉਹ ਕੁਛ ਰੁਝੇਵਿਆਂ ਦੇ ਕਰਕੇ ਥੋੜਾ ਜੰਮੂ ਕਸ਼ਮੀਰ ਉਹਨਾਂ ਨੂੰ ਜਾਣਾ ਪਿਆ ਵਾ। ਉੱਥੇ ਕੋਈ ਸਮਾਜ ਦੇ ਕੋਈ ਮੀਟਿੰਗ ਸੀ, ਉੱਥੇ ਉਹਨਾਂ ਨੂੰ ਭੇਜਿਆ ਵਾ ਤੇ ਉਹ ਅੱਜ ਸਵੇਰੇ ਹੀ ਉਹ ਕਸ਼ਮੀਰ ਨਿਕਲ ਗਏ ਆ। ਇਸ ਕਰਕੇ ਉਹ ਤੁਹਾਡੇ ਵਿੱਚ ਆ ਨਹੀਂ ਪਾਏ ਤੇ ਉਹਨਾਂ ਦੀ ਵੀ ਬਲੈਸਿੰਗ ਜਿਹੜੀ ਮਣੀ ਨੂੰ ਪੂਰੀ ਆ ਕਿ ਮਣੀ ਦੇ ਉੱਤੇ ਪੂਰਾ ਉਹਨਾਂ ਨੂੰ ਵਿਸ਼ਵਾਸ ਆ ਕਿ ਜਿਹੜੀ ਇਹ ਜ਼ਿੰਮੇਵਾਰੀ ਆ, ਇਹ ਬੜੇ ਤਨ ਮਨ ਦੇ ਨਾਲ ਨਿਭਾਉਣਗੇ, ਕਿਉਂਕਿ ਜਿਹੜੀ ਇੱਕ ਆਟੋ ਯੂਨੀਅਨ, ਜਿਹੜੀ ਬੈਟਰੀ ਰਿਕਸ਼ਾ ਯੂਨੀਅਨ ਜਿਹੜੀ ਸਾਡੀ ਚੱਲਦੀ ਪਈ ਆ, ਉਹਦੇ ਵਿੱਚ ਵੀ ਜਿਹੜੇ ਮੇਰੇ ਵੀਰ ਸਾਰੇ ਬੈਠੇ ਆ, ਇਹਨਾਂ ਨੇ ਵੀ ਬੜੇ ਪ- ਵੱਡੇ ਪੱਧਰ ਦੇ ਉੱਤੇ ਜਿਹੜਾ ਸਮਾਜ ਦੇ ਲੋਕਾਂ ਦੇ ਲਈ ਔਰ ਜਿਹੜੀ ਕਾਨੂੰਨ ਦੀ ਜਿਹੜੀ ਪਾਲਣਾ ਇਹਨਾਂ ਨੇ ਕੀਤੀ ਆ, ਇਹ ਟੀਮ ਵਧਾਈ ਦੀ ਪਾਤਰ ਆ। ਇਹ ਹਮੇਸ਼ਾ ਜਿਹੜੇ ਬੈਟਰੀ ਰਿਕਸ਼ਾ ਯੂਨੀਅਨ ਦੇ ਸਾਡੇ ਲੀਡਰ ਆ, ਮੈਂ ਲੀਡਰ ਹੀ ਕਹਾਂਗਾ ਇਹਨਾਂ ਸਾਰਿਆਂ ਨੂੰ, ਕਿਉਂਕਿ ਜਿਹੜੇ ਧੁੱਪ ਦੇ ਵਿੱਚ ਆਪਣੇ ਪਰਿਵਾਰ ਨੂੰ ਪਾਲਦੇ ਪਏ ਆ ਔਰ ਪੂਰੀ ਇਮਾਨਦਾਰੀ ਦੇ ਨਾਲ ਔਰ ਪੂਰੀ ਕਾਨੂੰਨ ਵਿਵਸਥਾ ਨੂੰ ਲੈ ਕੇ, ਜਿੱਥੇ ਕਿ ਕਈ ਬੈਟਰੀ ਰਿਕਸ਼ੇ ਵਾਲੇ ਤੁਸੀਂ ਵੇਖੋਗੇ ਉਹ ਯੂਨੀਫਾਰਮ ਤੋਂ ਬਗੈਰ ਹੋਣਗੇ, ਨਾ ਉਹਨਾਂ ਦੇ ਨੇਮ ਪਲੇਟ ਲੱਗੀ ਹੋਏਗੀ, ਨਾ ਉਹਨਾਂ ਦਾ ਚਾਲ ਚੱਲਣ ਸਹੀ ਹੋਏਗਾ। ਪਰ ਜਿਹੜੇ ਸਾਡੀ doctor B R Ambedkar battery rickshaw union ਆ ਜਿਹੜੀ, ਉਹ ਜਿਹੜੇ ਸਾਡੇ ਰਕਸ਼ਾ ਯੂਨੀਅਨ ਦੇ ਜਿਹੜੇ ਜਿੰਨੇ ਵੀ ਲੀਡਰ ਆ, ਜਿੰਨੇ ਵੀ ਸਾਥੀ ਆ, ਜਿੰਨੇ ਵੀ ਦੋਸਤ ਆ, ਪੂਰੇ ਕਾਨੂੰਨ ਵਿਵਸਥਾ ਦੇ ਮਾਧਿਅਮ ਨਾਲ ਚੱਲਦੇ ਆ ਔਰ ਪੂਰੇ ਜਿੱਥੇ ਵੀ ਕਿਤੇ ਸਮਾਜ ਦੇ ਪ੍ਰਤੀ ਕਿਤੇ ਵੀ ਕਿਸੇ ਨੂੰ ਲੋੜ ਪੈਂਦੀ ਆ ਤੇ ਆਪਣੇ ਕੰਮਕਾਰ ਛੱਡ ਕੇ ਵੀ ਸਮਾਜ ਦੇ ਵਿੱਚ ਖੜੇ ਹੁੰਦੇ ਆ। ਇਸ ਕਰਕੇ ਅੱਜ ਦੀ ਜਿਹੜੀ ਜ਼ਿੰਮੇਵਾਰੀ ਆ ਮਣੀ ਜੀ ਨੂੰ ਦਿੱਤੀ ਜਾ ਰਹੀ ਆ। ਔਰ ਮਣੀ ਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇਹ ਜਿਹੜੀ ਜ਼ਿੰਮੇਵਾਰੀ ਹੈ, ਇਹ ਘਰ ਬੈਠਣ ਵਾਲੀ ਜ਼ਿੰਮੇਵਾਰੀ ਨਹੀਂ ਆ। ਜਿੱਥੇ ਵੀ ਕਿਸੇ ਭੈਣ ਭਰਾ ਦੇ ਨਾਲ ਧੱਕਾ ਹੁੰਦਾ ਵਾ, ਕਿਤੇ ਵੀ ਕਿਸੇ ਭੈਣ ਭਰਾ ਨੂੰ ਲੋੜ ਪੈਂਦੀ ਆ ਤੇ ਤੁਹਾਡੇ ਨਾਲ ਬੜੇ ਵਧੀਆ ਜੁਝਾਰੂ ਲੀਡਰ ਆ ਰਾਣਾ ਭਾਜੀ, ਇਹਨਾਂ ਦੇ ਨਾਲ ਮਿਲ ਕੇ ਆਪਣੀ ਪੂਰੀ ਟੀਮ ਨੂੰ ਲੈ ਕੇ ਸਮਾਜ ਦੇ ਕੰਮਾਂ ਵਿੱਚ ਰੁੱਝੋ ਤੇ ਸਮਾਜ ਦੇ ਕਰਮਾਂ ਕੰਮਾਂ ਦੇ ਵਿੱਚ ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਆ, ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਅੱਜ ਜਮ- ਸਮਾਂ ਜ਼ਿਆਦਾ ਨਹੀਂ ਲੈਣਾ, ਕਿਉਂਕਿ ਅੱਗੇ ਵੀ ਇੱਕ ਪ੍ਰੋਗਰਾਮ ਬੜਾ ਜ਼ਰੂਰੀ ਆ। ਇਸ ਕਰਕੇ ਮੈਂ ਮਣੀ ਜੀ ਨੂੰ ਪਹਿਲਾਂ ਕਿਹਾ ਸੀ ਵੀ ਟਾਈਮ ਜਿਹੜਾ ਦੋ ਵਜੇ ਦਾ ਨਾ ਕਰੋ, ਬਾਰਾਂ ਵਜੇ ਦਾ ਕਰੋ, ਕਿਉਂਕਿ ਅੱਜ ਅੱਗੇ ਇੱਕ ਪ੍ਰੋਗਰਾਮ ਹੋਰ ਹੈਗਾ। ਇਸ ਕਰਕੇ ਜਿਹੜਾ ਟਾਈਮ ਇਹਨਾਂ ਕੋਲ ਜਲਦੀ ਰਖਾਇਆ ਗਿਆ ਸੀ। ਬਸ ਮਣੀ ਜੀ, ਲਾਸਟ ਵਿੱਚ ਤੁਹਾਨੂੰ ਇਹੀ ਕਹਿਣਾ ਚਾਹਾਂਗਾ, ਇਹ ਜਿਹੜੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਆ, ਸਭ ਤੋਂ ਪਹਿਲਾਂ ਸਤਿਕਾਰ ਕਰਨਾ ਵਾ ਆਪਣੇ ਛੋਟਿਆਂ ਦਾ ਵੀ ਤੇ ਆਪਣੇ ਵੱਡਿਆਂ ਦਾ ਵੀ, ਕਿਉਂਕਿ ਇਹਨਾਂ ਨੂੰ ਸਤਿਕਾਰ ਦਿਓਗੇ ਤੇ ਇਹ ਤੁਹਾਨੂੰ ਸਤਿਕਾਰ ਦੇਣਗੇ। ਇਸ ਕਰਕੇ ਇਹ ਨਹੀਂ ਵੀ ਆਪਾਂ ਪ੍ਰਧਾਨ ਬਣ ਗਏ ਤੇ ਪਤਾ ਨਹੀਂ ਕਿੱਡੀ ਵੱਡੀ ਆਪਾਂ ਬਾਜੀ ਮਾਰ ਲਈ ਆ। ਇਹ ਸਾਰਿਆਂ ਨਾਲੋਂ ਪਹਿਲਾਂ ਆਪਣੀ ਮਨ ਦੀ ਜਿਹੜੀ ਮੋਹ ਆ, ਇਹਨੂੰ ਖਤਮ ਕਰਨੀ ਪੈਣੀ ਆ ਤੇ ਲੋਕਾਂ ਦੇ ਵਿੱਚ ਵਿਚਰਨ ਵਾਸਤੇ ਆਪਣੇ ਆਪ ਨੂੰ ਬੜਾ ਹਲੀਮੀ ਦੇ ਨਾਲ ਚੱਲਣਾ ਪੈਣਾ ਵਾ। ਉਹ ਬਜ਼ੁਰਗਾਂ ਦਾ, ਵੱਡਿਆਂ ਦਾ, ਛੋਟਿਆਂ ਦਾ, ਭੈਣਾਂ ਦਾ, ਭਰਾਵਾਂ ਦਾ, ਸਭ ਦਾ ਸਤਿਕਾਰ ਕਰਨਾ ਪੈਣਾ ਵਾ। ਉਹ ਜਿੱਥੇ ਵੀ ਕਿਤੇ ਭੈਣ ਭਰਾਵਾਂ ਨੂੰ ਕਿਤੇ ਵੀ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਕਿਤੇ ਲੋੜ ਪੈਂਦੀ ਆ ਪੜ੍ਹਾਈ ਦੇ ਮਾਧਿਅਮ ਤੋਂ, ਤੇ ਸਾਡੀ ਜਿਹੜੀ ਟੀਮ ਆ ਉਹਦੀ ਹੈਲਪ ਕਰ ਸਕਦੀ ਆ। ਜੇ ਬੱਚਾ ਐਜੂਕੇਸ਼ਨ ਦੇ ਵਿੱਚ ਪੜ੍ਹਨ ਯੋਗ ਹੋਏਗਾ ਵਧੀਆ, ਉਹਦੀ ਹੈਲਪ ਸਾਡੀ ਟੀਮ ਵੱਲੋਂ ਕੀਤੀ ਜਾਏਗੀ। ਔਰ ਜਿੱਥੇ ਵੀ ਕਿਤੇ ਕਿਸੇ ਜ਼ਰੂਰਤਮੰਦ ਪਰਿਵਾਰ ਨੂੰ ਲੜਕੀ ਦੀ ਸ਼ਾਦੀ ਵਾਸਤੇ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਆ ਤੇ ਉਹ ਵੀ ਸਾਡੀ ਟੀਮ ਦੇ ਮਾਧਿਅਮ ਤੋਂ ਉਹਦੀ ਹੈਲਪ ਕੀਤੀ ਜਾਏਗੀ। ਧੰਨਵਾਦ, ਜੈ ਭੀਮ।
ਜਿਹੜਾ ਇਹਦਾ ਨਿਯੁਕਤੀ ਪੱਤਰ ਦਿੱਤਾ ਗਿਆ ਜੀ।
ਜੈ ਵਾਲਮੀਕੀ, ਜੈ ਭੀਮ ਜੀ। ਅੱਜ ਜਿਹੜਾ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਜਿਹੜਾ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ ਮੁਰੱਬਿਆਂ ਵਾਲੀ ਗਲੀ ਤਰਨਤਾਰਨ ਰੋਡ ਤੇ। ਅੱਜ ਜਿਹੜਾ ਤੇਜਪਾਲ ਸਿੰਘ ਮਣੀ ਜੀ ਨੂੰ ਜਿਹੜਾ ਅਹੁਦਾ ਦਿੱਤਾ ਗਿਆ ਦਲਿਤ ਸੁਰੱਖਿਆ ਸੈਨਾ ਵੱਲੋਂ, ਅਸੀਂ ਆਸ ਰੱਖਦੇ ਹਾਂ ਵੀ ਜਿਹੜੇ ਤੇਜਪਾਲ ਮਣੀ ਜੀ ਆ, ਬੜੇ ਤਨ ਮਨ ਦੇ ਨਾਲ ਸੇਵਾ ਨਿਭਾਉਣਗੇ ਜੀ। ਅੱਜ ਮਣੀ ਨੂੰ ਜਿਹੜਾ ਜ਼ਿਲ੍ਹੇ ਸੈਕਟਰੀ ਜਿਹੜਾ ਲਾਇਆ ਗਿਆ ਵਾ ਤੇ ਬੇਨ ਆਸ ਰੱਖਦੇ ਹਾਂ ਵੀ ਜਿਹੜਾ ਮਣੀ ਜੀ ਆ ਜਿਹੜਾ ਇਹ ਅਹੁਦੇ ਨੂੰ ਬੜੀ ਤਨ ਮਨ ਦੇ ਨਾਲ ਸਮਾਜ ਦੀ ਸੇਵਾ ਪ੍ਰਤੀ ਜ਼ਿੰਮੇਵਾਰੀ ਨਿਭਾਉਣਗੇ। ਦੇਖੋ ਜੀ, ਇੱਦਾਂ ਵਾ ਵੀ ਅਸੀਂ ਤਾਂ ਕਹਿੰਦੇ ਆ ਵੀ ਜਿਹੜੇ ਕੋਈ ਸਮਾਜ ਦੇ ਵਿੱਚ ਜਿਹੜੇ ਕੋਈ ਲੋਕ ਚੰਗੇ ਬੈਠੇ ਆ, ਜਿਹੜੇ ਵਾਕਈ ਹੀ ਧਰਮ ਤੇ ਸਮਾਜ ਦੇ ਪ੍ਰਤੀ ਕੰਮ ਕਰਨਾ ਚਾਹੁੰਦੇ ਆ, ਅਸੀਂ ਚੁਣਵੇਂ ਲੋਕਾਂ ਨੂੰ ਜੋੜਦੇ ਆ, ਜਿਹੜੇ ਬੜੀ ਸ਼ਰਧਾ ਦੇ ਨਾਲ ਦੇਸ਼ ਦੀ, ਸਮਾਜ ਦੀ, ਧਰਮ ਦੀ ਸੇਵਾ ਕਰਨ ਤੇ ਉਹ ਲੋਕਾਂ ਨੂੰ ਜਿਹੜਾ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਜਿਹੜੀ ਉਹ ਜਿਹੜੇ ਹੀਰਿਆਂ ਨੂੰ ਕੱਢ ਕੇ ਲਿਆਉਂਦੀ ਤੇ ਉਹਨਾਂ ਨੂੰ ਜ਼ਿੰਮੇਵਾਰੀ ਦਿੰਦੀ ਹੈ। ਤੇ ਜਿੱਦਾਂ ਕਿ ਤੁਸੀਂ ਕਈ ਵੇ- ਕਈ ਵਾਰ ਵੇਖਿਆ ਵੀ ਦਲਿਤ ਸੁਰੱਖਿਆ ਸੈਨਾ ਵੱਲੋਂ ਕਈ ਜਿਹੜੀਆਂ ਸਮਾਜਿਕ ਮੂਵਮੈਂਟਾਂ ਜਿਹੜੀਆਂ ਲੜੀਆਂ ਜਾਂਦੀਆਂ ਵਾ, ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ ਵਾ ਤੇ ਉਹਦੇ ਵਿੱਚ ਜਿਹੜੇ ਆ ਜਿਹੜੇ ਵੀਰ ਸਾਡੇ ਨਾਲ ਜਿਹੜੇ ਜੁੜੇ ਆ ਸਮਾਜ ਦੇ ਪ੍ਰਤੀ, ਜਿਨ੍ਹਾਂ ਨੂੰ ਵਾਕਈ ਸ਼ਰਧਾ ਭਾਵਨਾ ਵਾ ਸਮਾਜ ਦੇ ਲੋਕਾਂ ਦੇ ਪ੍ਰਤੀ, ਉਹ ਜਿਹੜੇ ਲੋਕ ਹਮੇਸ਼ਾ ਹੀ ਸਾਡੇ ਨਾਲ ਧਰਨਿਆਂ ਦੇ ਵਿੱਚ ਖੜ੍ਹਦੇ ਆ ਤੇ ਸਮਾਜ ਦੇ ਪ੍ਰਤੀ ਸੇਵਾ ਕਰਦੇ ਆ।
ਤੇਜਪਾਲ ਸਿੰਘ ਮਣੀ ਮੇਰਾ ਨਾਮ ਹੈ। ਮੈਨੂੰ ਅੱਜ ਪ੍ਰਧਾਨਗੀ ਦਾ ਮੱਟੂ ਸਾਹਿਬ ਹੋਣਾਂ ਵੱਲੋਂ ਅਹੁਦਾ ਮਿਲਿਆ ਹੈ, ਜੋ ਮੈਂ ਬੜੀ ਧਿਆਨ ਨਾਲ ਨਿਭਾਵਾਂਗਾ। ਧੰਨਵਾਦ ਕਰ ਮੁਸ਼ਕਲਾਂ ਦੀ ਹੱਲ ਕੱਢਾਂਗੇ ਅਸੀਂ। ਸਾਡੇ ਉੱਪਰ ਮੱਟੂ ਸਾਹਿਬ ਬੈਠੇ ਆ, ਲੋੜ ਪਈ ਤੇ ਉਹਨਾਂ ਨੂੰ ਵੀ ਬੁਲਾਵਾਂਗੇ। ਧੰਨਵਾਦ ਜੀ। ਬਿਲਕੁਲ ਬਿਲਕੁਲ, ਸਾਰੀ ਸਮੁੱਚੀ ਟੀਮ ਨੂੰ ਨਾਲ ਲੈ ਕੇ ਜਾਵਾਂਗੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅੱਜ ਮਣੀ ਭਾਈ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਵਧਾਈ ਦੇਣਾ ਚਾਹੁੰਦਾ ਹਾਂ ਕਿ ਜੋ ਅੱਜ ਰਾਹੁਲ ਜੀ ਨੇ ਔਰ ਲਵ ਮੱਟੂ ਜੀ ਨੇ ਔਰ ਮੇਰੇ ਵੀਰ ਨੂੰ ਅਹੁਦਾ ਦੇ ਕੇ ਨਿਵਾਜਿਆ ਆ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ।